ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚ ਚੁੱਕੇ ਹਾਂ ਪਿੰਡ ਸੁਰਸਿੰਘ, ਜ਼ਿਲ੍ਹਾ ਤਹਿਸੀਲ ਸ੍ਰੀ ਤਰਨਤਾਰਨ ਸਾਹਿਬ ਲੱਗਦਾ ਹੈ ਇਸ ਪਿੰਡ ਨੂੰ। ਭੁੱਲਰ ਡੇਅਰੀ ਫਾਰਮ ਤੇ ਆਇਆ ਵੀਰ ਸੰਦੀਪ ਸਿੰਘ ਹੁਣਾਂ ਦੇ ਕੋਲ। ਸੋ ਸਾਰੇ ਆਪਣੇ ਸੱਜਣ ਭਰਾ ਜਾਣਦੇ ਆ, ਠੀਕ ਆ ਜੀ, ਵਪਾਰ ਦਾ ਕੰਮ ਆ। ਰੂਟੀਨ ਦੇ ਵਿੱਚ ਹੀ ਪਸ਼ੂ ਇੱਥੇ ਧੜਾ ਧੜੀ ਆਉਂਦੇ ਆ, ਕੋਈ 5-7 ਨਗ ਜਿਹੜੇ ਆ ਵੈਸੇ ਐਵਰੀ ਟਾਈਮ ਅਵੇਲੇਬਲ ਹੁੰਦੇ ਆ। ਅੱਜ ਵੀ ਤਕਰੀਬਨ 5-6 ਨਗ ਆਪਾਂ ਜਿਹੜੇ ਤੁਹਾਨੂੰ ਦਿਖਾਉਣੇ ਸੀਗੇ। ਮਾਲ ਤਕਰੀਬਨ ਸਵੇਰ ਤੋਂ, ਠੀਕ ਆ ਜੀ, ਵਿਕ ਬੁੱਕ ਗਿਆ। ਤਕਰੀਬਨ 3 ਜਿਹੜੇ ਹੁਣ ਨਗ ਮੌਕੇ ਤੇ ਮੌਜੂਦ ਇਸ ਵਕਤ ਆਪਾਂ ਤੁਹਾਨੂੰ ਦਿਖਾਉਣੇ ਆ। ਇੱਕ ਨੀਲੀ ਰਾਵੀ ਦੀ ਮੱਝ ਗੱਬਣ ਤੁਹਾਨੂੰ ਦਿਖਾਵਾਂਗੇ, ਤਿਆਰੀ ਤੇ ਆ, ਠੀਕ ਆ। ਫੁੱਲ ਵਜਨ ਲੋਡ ਆ, ਬਾਕੀ ਨਿਸ਼ਾਨੀਆਂ ਨਿਸ਼ੂਨੀਆਂ ਪੂਰੀ ਮਾਰਕਿੰਗ ਦੇ ਵਿੱਚ ਆ। ਪ੍ਰੋਪਰ ਡਿਟੇਲ ਤੁਹਾਡੇ ਨਾਲ ਸਾਂਝੀ ਕਰਾਂਗੇ। ਤੇ ਇੱਕ ਪਹਿਲਾ ਸੂਆ ਪਲੂਣ ਕੱਟੀ ਸੂਈ ਹੈ ਦੋਂਦੀ, ਬਹੁਤ ਪਿਆਰੀ ਕੱਟੀ ਹੈ, ਨੀਲੀ ਅੰਗ ਪੱਖ ਦੇ ਵਿੱਚ ਆ, ਮਗਰ ਮੇਲ ਕਾਫ, ਬਿਲਕੁਲ ਤਾਜੀ ਸੂਈ ਆ। ਪ੍ਰੋਪਰ ਗੱਲਬਾਤ ਕਰਾਂਗੇ। ਤੇ ਇੱਕ ਇੱਧਰ ਕ੍ਰਾਸ ਅੰਗ ਦੇ ਵਿੱਚ ਇੱਕ ਵੈੜ ਵਿਖਾਵਾਂਗੇ ਭਰਾਵਾਂ ਨੂੰ, ਠੀਕ ਆ ਜੀ। ਸੋ ਤਿੰਨ ਨਗ ਨੇ, ਤਿੰਨਾਂ ਨਗਾਂ ਦੀ ਡਿਟੇਲ ਤੁਹਾਨੂੰ ਮਿਲੂਗੀ। ਅੱਜ 5 ਦਸੰਬਰ ਤਰੀਕ ਤੁਸੀਂ ਨੋਟ ਕਰ ਲਓ, ਸਮਾਂ ਕੋਈ ਦੁਪਹਿਰ ਦੇ 2, 2:30, 3 ਵਜੇ ਦਾ ਟਾਈਮ ਆ, ਠੀਕ ਆ ਜੀ। ਵੈੜ ਵੀ ਗੱਭਣ ਹੋਊਗੀ, ਠੀਕ ਆ ਜੀ। ਦੋ ਨਗ ਗੱਭਣ ਆ ਤੇ ਇੱਕ ਝੋਟੀ ਜਿਹੜੀ ਸੂਈ ਸਵਾਈ ਆ। ਸੋ ਸਾਰੇ ਫਾਰਮਰ ਵੀਰਾਂ ਨੂੰ ਬੇਨਤੀ ਆਪਾਂ ਸਟਾਰਟਿੰਗ ਦੇ ਵਿੱਚ ਹੀ ਕਰਾਂਗੇ, ਇੱਥੇ ਆਣ ਕੇ ਆਪਣੀ ਤਸੱਲੀ ਕਰਨੀ ਤੁਹਾਡਾ ਹੱਕ ਬਣਦਾ। ਜਿਹੜੇ ਪਸ਼ੂ ਸੂਏ ਸਵਾਏ ਆ, ਬੇਸ਼ੱਕ ਉਹਨੂੰ ਚੋ ਕੇ ਵੇਖੋ, ਤਸੱਲੀ ਕਰਕੇ ਲੈ ਕੇ ਜਾਓ। ਭਿੱਖੀਵਿੰਡ ਤੋਂ ਤਕਰੀਬਨ ਕੋਈ 8-9 ਕਿਲੋਮੀਟਰ ਦੀ ਦੂਰੀ ਤੇ ਇਹ ਪਿੰਡ ਆ ਸੁਰਸਿੰਘ। ਪੂਰੀ ਗੱਲਬਾਤ ਕਰਦੇ ਆ ਵੀਰ ਸੰਦੀਪ ਦੇ ਨਾਲ। ਸਭ ਤੋਂ ਪਹਿਲਾਂ ਸੰਦੀਪ, ਸਤਿ ਸ੍ਰੀ ਅਕਾਲ ਭਰਾ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ ਜੀ, ਠੀਕ ਠਾਕ ਜੀ ਮਹਾਰਾਜ ਜੀ?
ਬਹੁਤ ਵਧੀਆ ਭਰਾ, ਠੀਕ ਠਾਕ।
ਬੜੀ ਕਿਰਪਾ ਗੁਰੂ ਰਾਮਦਾਸ ਦੀ।
ਲੈ ਵੀ ਸੰਦੀਪ ਵੀਰੇ, ਪਹਿਲਾਂ ਹੀ ਆਪਾਂ ਜ਼ਿਕਰ ਕਰਦੇ ਪਏ ਸੀ, ਚਲੋ ਵਿੱਚ ਵਕਫਾ ਪੈ ਗਿਆ, ਮਾਲ ਤਕਰੀਬਨ ਟਿਕਿਆ ਹੀ ਨਹੀਂਗਾ, ਆਉਂਦਾ ਰਿਹਾ।
ਸੰਧੂ ਸਾਹਿਬ ਆਉਂਦੇ ਆ ਮਾਲ ਵਿਕੀ ਗਿਆ, ਚਾਰ ਪੰਜ ਪਸ਼ੂ ਨਾ ਜਾਣੀ ਕਿ ਰੋਜ਼ ਦੇ ਆਉਂਦੇ ਰਹੇ ਆ।
ਠੀਕ ਹੈ ਜੀ।
ਗਾਈਆਂ ਚਾਰ ਪੰਜ ਰੋਜ਼ ਦੀਆਂ ਆ ਗਈਆਂ, ਮਹੀਆਂ ਇੱਕ ਦੋ ਵਿੱਚ ਰੋਜ਼ ਦੀਆਂ ਆ ਗਈਆਂ, ਚਾਰ ਪੰਜ ਡੰਗਰ ਰੋਜ਼ ਦੇ ਆਪਾਂ ਪਸ਼ੂ ਵੇਚਦੇ ਰਹੇ ਆ।
ਆ ਠੀਕ ਆ ਜੀ।
ਰੂਟੀਨ ਵਾਈ ਜੀ।
ਠੀਕ ਆ।
ਤੁਹਾਨੂੰ ਆਖੀਦਾ ਤੇ ਤੁਹਾਨੂੰ ਜਦੋਂ ਜਦੋਂ ਸਵੇਰੇ ਤੁਹਾਡਾ ਟਾਈਮ ਹੁੰਦਾ ਸੀ, ਓਨੇ ਚਿਰ ਨੂੰ ਪਸ਼ੂ ਵੇਚ ਜਾਂਦੇ, ਫਿਰ ਤੁਹਾਨੂੰ ਆਖੀਦਾ ਸੰਧੂ ਸਾਹਿਬ ਮਾਲ ਵੇਚ ਗਿਆ ਵਾ। ਅੱਜ ਵੀ ਸਵੇਰੇ ਤਿੰਨ ਵਹਿੜਾਂ ਵੇਚੀਆਂ ਸੰਧੂ ਸਾਹਿਬ, ਇੱਕ ਝੋਟੀ ਵੇਚੀ, ਚਾਰ ਡੰਗਰ ਵੇਚੇ ਸਵੇਰੇ।
ਇਸੇ ਤਰ੍ਹਾਂ ਹੀ ਆ। ਠੀਕ ਆ, ਠੀਕ ਆ, ਠੀਕ ਆ।
ਟੋਟਲ ਆਪਣੇ ਕੋਲ ਸੱਤ ਪਸ਼ੂ ਸੀ ਜੀ।
ਤਾਂ ਤਦੇ ਮੈਨੂੰ ਲੱਗਦਾ ਵੀ ਚਿਹਰੇ ਦੇ ਨੂਰ ਨਾਲ ਆਇਆ ਪਿਆ।
ਹੁਣ ਸੰਧੂ ਸਾਹਿਬ ਇਹ ਝੋਟੀ ਆਪਣੇ ਕੋਲ ਦੂਜਾ ਸੂਆ ਨੀਲੀ ਪੱਖ ਦੀ ਗੱਭਣ ਆ ਗਈ ਜੀ, ਤੇ ਇੱਕ ਕੱਟੀ ਨਾਲ ਹੀ ਦੋਂਦੀ ਆ ਗਈ ਜੀ, ਇਹਦੇ ਸੂਈ ਆ, ਉਹ ਦਿਨੇ ਸੂਈ ਆ ਕੋਈ 10 ਵਜੇ।
ਆ ਆ ਠੀਕ ਆ।
ਇੱਕ ਪਰਲੇ ਬੰਨੇ ਦੇ ਨਾਲ ਹੀ ਜਰਸੀ ਕ੍ਰਾਸ ਵੈੜ ਆ ਗਈ, ਉਹ ਵੀ ਗੱਭਣ।
ਠੀਕ ਆ ਜੀ। ਠੀਕ ਆ, ਤਿੰਨ ਹੀ ਨਾਗ ਨੇ।
ਹਾਂਜੀ, ਤਿੰਨੇ ਨਗ ਰਹਿ ਗਏ ਜੀ। ਹਾਂਜੀ ਹਾਂਜੀ।
ਠੀਕ ਆ ਜੀ। ਲਓ ਵੀ ਦੋਸਤੋ, ਬਾਕੀ ਨੰਬਰ ਸਕਰੀਨ ਦੇ ਉੱਪਰ ਚੱਲਣਗੇ, ਨੰਬਰਾਂ ਤੇ ਕਾਲ ਕਰਕੇ ਗੱਲਬਾਤ ਕਰ ਲਿਓ। ਮਾਲ ਆਉਂਦਾ ਰਹਿੰਦਾ, ਰੂਟੀਨ ਦਾ ਹੀ ਕੰਮ ਆ। ਵਹਿੜਾਂ, ਗਾਵਾਂ, ਝੋਟੀਆਂ, ਕੱਟੀਆਂ ਕਿਸੇ ਭਰਾ ਨੇ ਚੰਗੀਆਂ ਸ਼ੌਂਕ ਬੇਸ ਤੇ ਖਰੀਦਣੀਆਂ, ਹਰੇਕ ਕੈਟਾਗਰੀ ਦੇ ਵਿੱਚ ਪਸ਼ੂ ਤੁਹਾਨੂੰ ਮਿਲ ਜੂਗਾ। ਨੰਬਰ ਸਕਰੀਨ ਦੇ ਉੱਪਰ ਆ, ਕਾਲ ਕਰਕੇ ਵਧੇਰੇ ਗੱਲਬਾਤ ਕਰ ਲਿਓ।
ਬਾਕੀ ਸੰਧੂ ਸਾਹਿਬ ਕਿਸੇ ਵੀਰ ਨੇ ਚੰਗਾ ਪਸ਼ੂ ਵੇਚਣਾ ਹੋਵੇ, ਚਾਹੇ ਕੋਈ ਗਾਈ ਚਾਹੇ ਕੋਈ ਮੈਂਹ, ਆਪਣੇ ਨਾਲ ਸੰਪਰਕ ਕਰ ਸਕਦਾ ਵਾ।
ਆ ਆ ਆ
ਇਹ ਨਹੀਂ ਵੀ ਆਪਾਂ ਇਕੱਲੇ ਵੇਚਦੇ ਆ, ਆਪਾਂ ਖਰੀਦਦੇ ਵੀ ਹੈਗੇ ਆ ਮਾਲ, ਇੱਥੋਂ ਪਿੰਡਾਂ 'ਚੋਂ ਲੋਕਲ ਵੀ ਲਈਦਾ ਵਾ ਮਾਲ।
ਟਰੈਕਟਰ ਟੁਕਟਰ ਬੰਦ ਕੀਤੇ ਆ?
ਹਾਂਜੀ, ਟਰੈਕਟਰਾਂ ਦਾ ਅਜੇ ਬੰਦ ਕੀਤਾ ਜੀ ਅਜੇ।
ਠੀਕ ਆ, ਵੀ ਸੀਜ਼ਨ ਦੇ ਵਿੱਚ ਆਉਣ ਸੀਜ਼ਨ 'ਚ ਚੱਲੂ ਕੰਮ।
ਹਾਂਜੀ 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 ਹਾਂਜੀ
ਠੀਕ ਹੈ ਭਰਾ। ਲਓ ਵੀ ਵੀਰ ਸੰਦੀਪ, ਇੱਥੋਂ ਸ਼ੁਰੂਆਤ ਕਰ ਲੈਂਦੇ, ਨੀਲੀ ਰਾਵੀ ਇੱਕ ਮੱਝ ਤੁਹਾਡੇ ਕੋਲ ਆ ਹਨਾ?
ਹਾਂਜੀ ਸੰਧੂ ਸਾਹਿਬ ਜੀ ਨੀਲੀ ਰਾਵੀ ਆ ਗਈ, ਟੇਢਾ ਕੱਟ ਆ ਗਿਆ ਸੱਜੇ ਬੰਨੇ।
ਹਾਂਜੀ।
ਬਾਕੀ ਲੇਵਾ ਵੇਖੋ, ਪੰਡਾਂ ਦੀਆਂ ਪੰਡਾਂ ਹੀ ਪਾਈ ਫਿਰਦੀ ਝੋਟੀ, ਬਹੁਤ ਜ਼ਿਆਦਾ ਫੈਸ਼ਨ ਆ ਸੰਧੂ ਸਾਹਿਬ ਲੱਗੀ ਝੋਟੀ ਨੂੰ।
ਲਓ ਵੀ ਡਿਜ਼ਾਈਨ ਚੈੱਕ ਕਰੋ ਇੱਕ ਵਾਰੀ ਮੇਰਾ ਭਰਾ, ਠੀਕ ਆ ਜੀ। ਆਹ ਦੇਖੋ ਜੀ, ਬਾਕੀ ਆਹ ਬਿਲਕੁਲ ਉਹ ਕਾਗਜ਼ੀ ਨਿੰਬੂ ਵਰਗੀ ਪਤਲੀ ਚਮੜੀ ਆ ਕਰਮਾਂ ਵਾਲੀ ਦੀ, ਠੀਕ ਆ ਜੀ।
ਤੇ ਫਿਰ ਆਹ ਵੇਖੋ ਕਾਗਜ਼ ਵਰਗਾ ਪਿੰਡਾ ਪਤਲਾ, ਬਿਲਕੁਲ ਪਤਲੀ ਚਮੜੀ ਆ ਵੇਖੋ ਬਿਲਕੁਲ।
ਆਹ ਦੇਖੋ, ਬਹੁਤ ਸੋਹਣਾ ਖੁੱਡਿਆਂ ਖਾਡਿਆਂ ਤੋਂ ਵੇਖੋ ਇੱਕ ਸਾਰ ਪੱਧਰ, ਸਿੰਗਲ ਹੱਡੀ, ਬਰੀਕ ਪਤਲਾ ਪਿੰਡਾ, ਤਾਂ ਥੱਲਿਓਂ ਕਰਮ ਵਾਲੀ ਬਹੁਤ ਖੂਬਸੂਰਤ ਤਿਆਰੀ ਕਰੀ ਬੈਠੀ ਆ।
ਆਹ ਵੇਖੋ, ਲੇਵਾ ਸਾਰਾ ਪਛਾੜੀ, ਸਾਰਾ ਪਛਾੜੀ ਸੰਧੂ ਸਾਹਿਬ ਲੇਵਾ।
ਆਹ ਦੇਖੋ ਜੀ, ਉਹ ਜਿਵੇਂ ਆਪਾਂ ਹਮੇਸ਼ਾ ਨੋਟ ਕਰਾਉਣੇ ਆ ਵੀ ਕਿਸ਼ਤੀ ਲੇਵਾ ਅੱਗੋਂ ਸਟਾਰਟਿੰਗ ਆ ਤੇ ਬਿਲਕੁਲ ਸਾਰ ਦੇ ਨਾਲ ਲੇਵਾ ਬਣਾਈ ਫਿਰਦੀ ਆ।
ਹਾਂਜੀ, ਬਾਕੀ ਸੰਧੂ ਸਾਹਿਬ ਪਿੱਛੇ ਭਾਰ ਦੀ ਥਣਾਂ ਦੀ ਫੁੱਲ ਗਰੰਟੀ ਹੋ ਗਈ, ਅਗਲਾ ਲਾਹ ਕੇ ਤਸੱਲੀ ਕਰ ਲੇ, ਟਿੱਪ ਕੇ ਪੂਰੀ ਤਸੱਲੀ ਆਪਦੀ ਕਰ ਲੇ।
ਆ ਆ
ਜੇ ਕੋਈ ਲਾਂਭਾ ਹੋਵੇ ਤੇ ਆਪ ਨੂੰ ਉਸੇ ਵੇਲੇ ਲੱਦ ਕੇ ਉਸੇ ਗੱਡੀ 'ਚ ਘੱਲ ਦੇ।
ਠੀਕ ਆ। ਸੂਆ ਓਰੀਜਨਲ ਤੀਜਾ ਸੂਣੀ ਹੈ।
ਤੀਜਾ ਸੂਆ ਸੂਣੀ ਜੇ ਸੰਧੂ ਸਾਹਿਬ, ਦੂਜੇ ਸੂਏ ਦਾ ਰਿਕਾਰਡ 14 ਕਿਲੋ ਦਾ ਝੋਟੀ ਦਾ ਰਿਹਾ ਜੇ।
ਹਾਂ ਠੀਕ ਹੈ ਜੀ।
ਚਲੋ ਮਹਾਰਾਜ ਮਿਹਰ ਕਰੇ, ਚੰਗੇ ਟਿਕਾਣੇ ਦੇ ਫਾਰਮਰ ਕੋਈ ਲੈ ਜਾਂਦਾ ਚੰਗਾ ਤੇ ਝੋਟੀ ਦੁੱਧ 15 ਕਿਲੋ ਵੈਰ ਕੀ ਦੇ ਜੂਗੀ।
ਆ ਠੀਕ ਆ ਜੀ।
ਬਾਕੀ ਆਹ ਵੇਖ ਲਓ, ਸੱਜੇ ਬੰਨੇ ਕਾਟਿਆ, ਬਿੱਲੀ ਮਣਕੀ ਅੱਖ ਆ ਗਈ, ਪਿਓਰ ਨੀਲੀ ਰਾਵੀ ਝੋਟੀ ਆ ਗਈ।
ਆ ਲੈ ਵੀ ਆ ਕਰੋ ਚੈੱਕ। ਠੀਕ ਆ ਜੀ। ਸੋ ਟੇਢਾ ਕੱਟ ਆ ਗਿਆ ਸੱਜੇ ਪਾਸੇ।
ਹਾਂਜੀ ਹਾਂਜੀ,
ਬਾਕੀ ਮਾਰਕਿੰਗ ਚਾਰੇ ਲੱਤਾਂ ਧੋਤੀਆਂ ਨੇ। ਸੋ ਲੇਵੇ ਲੂਵੇ ਦੀ ਬਹੁਤੀ ਕਮਾਲ ਆ, ਹਜੇ ਵੀ ਲੈ ਜੂਗੀ, ਕੱਢ ਜੂਗੀ ਤਾਂ 2-3 ਦਿਨ 4 ਦਿਨ।
ਬਿਲਕੁਲ ਤਿਆਰੀ ਆ। ਕਰ ਜਣੇ ਸੰਧੂ ਸਾਹਿਬ 4-5 ਦਿਨ ਝੋਟੀ ਅਜੇ ਵੀ ਲੈ ਜੂਗੀ।
ਚਲੋ ਜੀ।
ਪਿੱਛੇ ਭਾਰ ਦੀ ਫੁੱਲ ਗਰੰਟੀ, ਚਾਹੇ ਇਸ ਤਰ੍ਹਾਂ ਕੋਈ ਵੀਰ ਮੰਗਾ ਲੇ, ਆਪਦੇ ਘਰ ਲਾਹ ਕੇ ਤਸੱਲੀ ਕਰਕੇ ਥਣ ਟਿੱਪ ਕੇ ਰੁਪਈਏ ਦੇ ਦੇ, ਤਾਂ ਵੀ ਕੋਈ ਝੁੜਕੂ ਨਹੀਂ।
ਹਾਂ ਲਓ ਜੀ, ਠੀਕ ਆ ਜੀ। ਬਾਕੀ ਵਜਨ ਵਜੂਦ ਪੂਰਾ ਹੈ।
ਦੇ ਦਈਏ ਇੱਕ ਗੇੜਾ ਹੋਰ ਜੀ, ਦੇ ਦਈਏ ਇੱਕ ਗੇੜਾ ਹੋਰ।
ਦੇ ਦੋ ਕੇ ਚੰਗੀ ਮੱਝ ਆ। ਬਾਕੀ ਗੇੜੇ ਇੱਕ ਨਹੀਂ ਦੋ ਦੇ ਦਈਏ ਆਪਾਂ ਹੈ। ਸੋ ਲੇਵੇ ਦੀ ਆਹ ਕੁਆਲਿਟੀ ਕਰੋ ਚੈੱਕ, ਠੀਕ ਹੈ ਜੀ। ਬਾਕੀ ਹਵਾਨੇ ਲੇਵੇ ਦੇ ਉੱਪਰ ਵੀ ਡੱਬ ਨਿਸ਼ਾਨ ਆ ਗਏ ਆ। ਬਾਕੀ ਨਿਸ਼ਾਨੀਆਂ ਨਿਸ਼ੂਨੀਆਂ ਚਲੋ ਪ੍ਰੋਪਰ ਹੀ ਆ।
ਹਾਂਜੀ,
ਦੱਖ ਦੁੱਖ ਲੇਵੇ ਦੀ ਬਹੁਤ ਸੋਹਣੀ ਆ, ਕਰਮ ਵਾਲੀ ਚੰਗੀ ਬਣੀ ਆ।
ਬਾਕੀ ਵਜਨ ਵੱਟਾ ਵੱਡਾ ਵਾ ਸੰਧੂ ਸਾਹਿਬ, ਕੋਈ ਛੋਟੀ ਨਹੀਂ ਕਿ ਲੰਮੀ ਲੰਮੀ ਝੋਟੀ ਬਹੁਤ ਜ਼ਿਆਦੀ ਆ, ਵੱਡੀ ਝੋਟੀ ਆ।
ਹਾਂ ਬਿਲਕੁਲ ਜੀ, ਆਹ ਕਰੋ ਚੈੱਕ। ਠੀਕ ਆ ਜੀ।
ਥਣ ਲੇਵੇ ਦੀ ਪੂਰੀ ਪੱਧਰ ਆ।
ਲਓ ਵੀ ਠੀਕ ਆ ਜੀ। ਸੋ 2-4 ਦਿਨ ਕੱਢ ਕੇ ਹੋਰ ਥੱਲਿਓਂ ਕਰਮ ਵਾਲੀ ਬਣ ਜੂਗੀ ਹੈ।
ਬਾਕੀ ਵੱਡੀ ਆ ਸੰਧੂ ਸਾਹਿਬ, ਇਹ ਨਹੀਂ ਕੋਈ ਕੋਲ ਆ ਕੇ ਵੇਖੂਗਾ ਤਾਂ ਛੋਟੀ ਜਿਹੀ ਨਿਕਲੂਗੀ, ਚਾਹੇ ਕੋਈ ਆਨਲਾਈਨ ਹੀ ਮੰਗਾ ਲੇ ਸੰਧੂ ਸਾਹਿਬ।
ਲਓ ਜੀ ਬਿਲਕੁਲ। ਸੋ ਬਿਊਟੀ ਦੇ ਵਿੱਚ ਵੀ ਸਨੱਪ ਸਨੂਪ ਵੀ ਚੰਗਾ
ਬਾਕੀ ਸੰਧੂ ਸਾਹਿਬ ਆਪਾਂ ਆਏ ਵਾਰਾਂ ਨੇ ਵੀ ਮੁੱਲ ਨਾਲ ਹੀ ਮਾਲ ਲਈਦਾ, ਮੁੱਲ ਨਾਲ ਹੀ ਵੇਚੀਦਾ, ਆਪਣਾ ਡੰਗਰ ਨਹੀਂ ਗਲਤ ਹੁੰਦਾ ਸੰਧੂ ਸਾਹਿਬ, ਨਾ ਮਾਲ ਗੰਦਾ ਵੇਚਣਾ ਤੇ ਨਾ ਕੋਈ ਲੋੜ ਹੀ ਆ।
ਆ, ਚੰਗੀ ਗੱਲ ਆ ਜੀ।
ਹਾਂਜੀ,
ਲਓ ਵੀ ਸੋ ਕਿਸੇ ਭੈਣ ਭਰਾ ਦੇ ਪਿੜ ਪੱਲੇ ਪਵੇ, ਠੀਕ ਆ ਜੀ। ਪੈਸੇ ਲਾਉਣੇ ਕਿਸੇ ਵੀਰ ਨੇ ਤੇ ਮੱਝ ਚਲੋ ਮਿਲ ਵੀ ਜਾਇਜ਼ ਹੀ ਜਾਊਗੀ। ਬਾਕੀ ਦੁੱਧ ਮੇਰਾ ਭਰਾ ਜਿੰਨੀ ਕੋਈ ਚੰਗੀ ਸੇਵਾ ਕਰ ਲਓਗੇ ਉਹੋ ਜਿਹਾ ਆਪਾਂ ਦੁੱਧ ਲੈ ਲਈਦਾ ਪਸ਼ੂ ਦੇ ਥੱਲਿਓਂ। ਬਾਕੀ ਬਣੀ ਬੁਣੀ ਚੰਗੀ ਆ। ਆਹ ਜਿਹੜਾ ਤੁਹਾਨੂੰ ਇੱਕ ਵਾਰੀ ਫੇਰ ਆਪਾਂ ਲਾਗਿਓਂ ਵਿਖਾ ਰਹੇ ਆ, ਵਿਰਲ ਵੰਡ ਬਿਲਕੁਲ ਤੁਹਾਡੇ ਸਾਹਮਣੇ ਆ, ਠੀਕ ਆ ਜੀ।
ਬਾਹਲੀ ਜ਼ਿਆਦਾ ਸਾਫ ਹੈ ਸੰਧੂ ਸਾਹਿਬ, ਪੰਡਾ ਹੀ ਪਾਈ ਫਿਰਦੀ ਕਰਮਾਂ ਵਾਲੀ, ਸਾਰੀ ਪਛਾੜੀ ਜੇ ਫਿਰ ਅਜੇ ਵੀ ਆ ਢਿੱਲ ਕੱਢ ਜਾਣੀ ਜੀ ਇਹਨੇ।
ਆਹ ਦੇਖੋ। ਬਿਲਕੁਲ। ਲੈ ਵੀ ਸੰਦੀਪ, ਇਹਦੀ ਮੰਗ ਡਿਮਾਂਡ ਕੀ ਕਰਦੇ ਵੀਰ?
ਸੰਧੂ ਸਾਹਿਬ ਮੁੱਲ ਆਪਾਂ ਕਰਨ ਨੂੰ ਭਾਵੇਂ ਇਹਦਾ 1.5 ਲੱਖ ਮੰਗ ਲਈਏ, 1.40 ਡਿਮਾਂਡ ਕਰਦੇ ਆ ਤੇ ਸੰਧੂ ਸਾਹਿਬ 1.20 ਦੀ ਮੱਝ ਦੇ ਦਈਏ।
ਹਾਂਜੀ। ਅੱਛਾ ਜੀ। 1.20 ਦੀ?
ਹਾਂਜੀ,
ਨਹੀਂ, 1.20 ਦੀ ਵੀ ਨਹੀਂ ਦੇਣੀ ਗੀ, ਆਪਾਂ ਜਾਇਜ਼ ਹੀ ਕਰਕੇ ਦੇਣੀ ਫਿਰ ਤਾਂ।
1.15 ਦੀ ਜਾਣ ਦੀ ਆ।
15 ਦੀ ਦੇ ਦਿਓ।
ਹਾਂਜੀ, 1.15 ਦੀ ਝੋਟੀ ਦੇ ਦਾਂਗੇ।
ਹਾਂ
ਬਹੁਤ ਜ਼ਿਆਦਾ ਝੋਟੀ ਚੰਗੀ ਵੱਡੀ ਝੋਟੀ ਆ, ਕੋਈ ਛੋਟੀ ਨਹੀਂ ਜੀ।
ਬਿਲਕੁਲ ਜੀ।
ਬਾਕੀ ਹੈ ਪਿਓਰ ਨੀਲੀ ਰਾਵੀ ਆ, ਇਹ ਨਹੀਂ ਵੀ ਜਾਣੀ ਕਿ ਕੋਈ ਵੀ ਇਹਦੇ ਵਿੱਚ ਕਮੀ ਪੇਸ਼ੀ ਨਹੀਂ ਗੀ।
ਹਾਂ ਬਿਲਕੁਲ ਵੀ ਕੋਈ ਕ੍ਰੋਸ ਜੀ ਨਹੀਂ ਹੈਗੀ।
ਹਾਂਜੀ ਹਾਂਜੀ, ਬਿਲਕੁਲ ਸੁਥਰੀ ਆ।
ਲਓ ਵੀ ਠੀਕ ਹੈ, ਟੇਢੇ ਪਾਸੇ ਕੱਟ ਆ ਗਿਆ। ਬਹੁਤ ਪਿਆਰੀ ਮੱਝ ਆ ਮੇਰਾ ਭਰਾ, ਤੀਜਾ ਸੂਆ ਸੂਣ ਵਾਲੀ ਆ, ਠੀਕ ਆ ਜੀ।
ਹਾਂਜੀ ਹਾਂਜੀ
ਸੋ ਲੇਵੇ ਲੂਵੇ ਦੀ ਬਣਤਰ ਚੰਗੀ ਆ। ਬਾਕੀ ਮੇਰਾ ਭਰਾ ਕਰੋ ਪਹਿਲ ਕਦਮੀ, ਚੰਗੀ ਮੱਝ ਆ।
ਹਾਂਜੀ,
ਅੱਗੇ ਸੈਕਿੰਡ ਨੰਬਰ ਤੇ ਇੱਕ ਕੱਟੀ ਵਿਖਾਉਣੇ ਆ ਭਰਾਵਾਂ ਨੂੰ। ਪਲੂਣ ਪਹਿਲਾ ਸੂਆ ਕੱਟੀ ਸੂਈ ਏ, ਮਗਰ ਮੇਲ ਕਾਫ ਆ, ਗਿੱਲਾ ਨਾੜੂ ਆ। ਇਹ ਅੱਜ ਹੀ ਸੂਈ ਹੋਣੀ।
ਅੱਜ ਹੀ ਸੂਈ ਸੰਧੂ ਸਾਹਿਬ, 2 ਘੰਟੇ ਆ ਤੇ ਇਹਦੇ ਵਿੱਚ ਨਾ ਮੈਂ ਸਗੋਂ ਇਹਨੂੰ 2 ਕਿਲੋ ਚੋ ਕੇ ਝੋਟੀ ਨੂੰ ਪਿਆਤਾ ਜੇ।
ਅੱਛਾ ਜੀ,
ਚੋਣ ਚਾਣ ਦੀ ਬੜੀ ਠੰਡੀ ਤੇ ਬੜੀ ਚੰਗੀ ਨਿਕਲੀ ਆ। ਇੱਧਰ ਮਾਰਿਓ ਕੈਮਰਾ ਮਾੜਾ ਜਿਹਾ, ਦੋਵੇਂ ਦੰਦ ਆ ਜੀ ਮੂੰਹ 'ਚ।
ਠੀਕ ਹੈ ਭਰਾ, ਵਿਖਾ ਦਿਓ, ਵਿਖਾ ਦਿਓ ਦੰਦੀ।
ਲੈ ਜੀ ਕਰੋ ਚੈੱਕ। ਸੋ ਪਿਓਰ ਜਿਹੜੀ ਦੋ ਦੰਦ ਆ, ਠੀਕ ਆ ਜੀ। ਹਾਂ ਠੀਕ ਆ, ਕੋਈ ਗੱਲ ਨਹੀਂ।
ਉਹ ਮਾਂ ਕਰਦੀ ਥੋੜਾ ਜਿਹਾ ਸਿੱਧੀ ਕਰ।
ਸੋ ਪਿਓਰ ਦੋ ਦੰਦ ਕੱਟੀ ਆ, ਠੀਕ ਆ ਜੀ। ਚੌਕ ਦੇ ਸਿੱਟੇ ਆ ਤੇ ਮਾੜੇ ਮਾੜੇ ਦਿਖਾਈ ਦੇਣਗੇ, ਵੈਸੇ ਦੋਂਦੀਆਂ 'ਚ ਹੀ ਆਉਂਦੀ ਆ।
ਦੋਂਦੀ ਆ,
ਵੇਖੋ ਠੀਕ ਆ, ਠੀਕ ਆ ਜੀ।
ਦੋਂਦੀ ਕੱਟੀ ਆ ਗਈ ਸੰਧੂ ਸਾਹਿਬ। ਹਾਂਜੀ,
ਸੋ ਅੱਜ ਸੂਈ ਆ ਦੋਸਤੋ, ਕੋਈ 2 ਘੰਟੇ ਪਹਿਲਾਂ ਜੇ ਸਮਾਂ ਹੋਇਆ ਸਾਰਾ ਸੂਈ ਨੂੰ, ਜੇਰ ਜੂਰ ਪੈਣੀ ਆ।
ਬੜੇ ਲਾਣੇ ਘਰਾਣੇ ਦੀ ਸੰਧੂ ਸਾਹਿਬ ਚੰਗੇ ਦੀ ਆ ਝੋਟੀ, ਪਹਿਲਾਂ ਨਹੀਂ ਦੁੱਧ 10 ਕਿਲੋ ਦੇ ਦੋਗੀ।
ਹਾਂ
ਚਲੋ ਮਹਾਰਾਜ ਤੋਂ ਡਰ ਕੇ ਆਣੇ ਆਪਾਂ।
ਠੀਕ ਆ ਜੀ।
ਬਾਕੀ ਸਿੰਗੀ ਸਿੰਗੀ ਥਾਣੀ ਵੀ ਰੁਪਈਆ ਨਹੀਂ ਜੇ ਲੰਘਦਾ, ਲੇਵਾ ਵੀ ਬਿਲਕੁਲ ਆਇਆ ਪੱਧਰ ਆ, ਕੋਈ ਕਮੀ ਨਹੀਂ, ਕੋਈ ਪੇਸ਼ੇ ਨਹੀਂ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ।
ਹਾਂ ਆਹ ਵੇਖੋ ਜੀ। ਸੋ ਪਹਿਲਣ ਕੱਟੀ ਆ ਦੋਂਦੀ, ਬਾਕੀ ਚੱਡਾ ਚੁੱਡਾ ਮੇਰਾ ਭਰਾ ਵੇਖੋ ਬਹੁਤਾ ਸਾਫ ਸੁਥਰਾ।
ਥਣ ਵੀ ਹੱਥੀ ਚਵਾਈ ਵਾਲਾ ਸੰਧੂ ਸਾਹਿਬ ਲੱਗਾ, ਚੋਣ ਬਹੁਤੀ ਖਰੀ ਨਿਕਲੀ ਆ, ਐ ਵੇਖ ਲਈ, ਤਸੱਲੀ ਕਰ ਲਈ ਆ।
ਠੀਕ ਆ, ਮਾਰ ਮੂਰ ਕੇ ਧਾਰਾਂ ਵੇਖ ਲਈਆਂ ਆਪਾਂ। ਚਲੋ
ਬੜੀ ਕੱਟੀ ਚੰਗੀ ਸੰਧੂ ਸਾਹਿਬ, ਚੋਣ ਇੱਕ ਨੰਬਰ, ਠੰਡੀ ਪੂਰੀ ਨਿਕਲੀ ਆ।
ਠੀਕ ਆ ਜੀ।
ਬਾਕੀ ਸਿੰਗੀ ਵੇਖੋ ਗਾਂ ਇਹਨਾਂ ਵੀ ਦੂਜੇ ਤੀਜੇ ਸੂਏ ਨੂੰ ਝੋਟੀ ਬਹੁਤ ਜ਼ਿਆਦੀ ਬਣੂਗੀ।
ਚੰਗੀ ਝੋਟੀ, ਵੱਡਾ ਕੱਦ ਕੁੱਦ ਕਰੂਗੀ ਪੂਰਾ।
ਹਾਂਜੀ, ਚੰਗਾ ਚੰਗਾ ਵਜਨ ਵੱਟਾ ਬਣੂਗਾ ਝੋਟੀ ਦਾ।
ਹਾਂ ਲਓ ਜੀ, ਬਾਕੀ ਸਫਾਈਆਂ ਸਫੂਈਆਂ ਦਾ ਕੋਈ ਮੁੱਲ ਨਹੀਂਗਾ। ਜਿਵੇਂ ਪਹਿਲਾ ਸੂਆ ਕੱਟੀ ਸੂਈ ਆ, ਠੀਕ ਆ ਜੀ। ਬਾਕੀ ਲੇਵੇ ਵਾਲੇ ਪਾਸੋਂ ਕਈ ਬਿਲਕੁਲ ਛੋਟੀਆਂ ਜਿਹੀਆਂ ਹਵਾਨੀਆਂ ਚੱਡੀਆਂ ਬਣਾਉਂਦੀਆਂ ਨੇ ਕੱਟੀਆਂ, ਪਰ ਲੇਵੇ ਦੀ ਕਰਮਾਂ ਵਾਲੀ ਵੇਖੋ ਜਿਵੇਂ ਦੂਜਾ ਨਾ ਤੀਜੇ ਸੂਏ ਵਾਲੀਆਂ ਮੱਝਾਂ ਝੋਟੀਆਂ ਨੂੰ ਲੇਵਾ ਲੱਗਾ ਹੁੰਦਾ, ਠੀਕ ਆ। ਸੋ ਥੱਲਿਓਂ ਕਾਫੀ ਸੋਹਣੀ ਬਣਤਰ, ਬਾਕੀ ਚਾਰੇ ਪੈਰ ਮਾਰਕਿੰਗ ਦੇ ਵਿੱਚ ਆ, ਅੱਖਾਂ ਦੇ ਵਿੱਚ ਜਵਾਬ ਆ ਗਿਆ ਹਨਾ।
ਸਿੰਗੀ ਬਿਲਕੁਲ ਨਿੱਕੀ ਸੰਧੂ ਸਾਹਿਬ, ਇਹ ਪਾਕਿਸਤਾਨੀ ਨੀਲੀ ਆ, ਵੇਖੋ ਉਹ ਇਸ ਤਰ੍ਹਾਂ ਨਹੀਂ ਹੁੰਦੀਆਂ ਨਾ।
ਹਾਂ ਬਸ ਬਸ,
ਮੱਥੇ ਫੁੱਲੀ ਆ ਗਈ, ਚਾਰੇ ਖੁਰ ਤੋਂ ਉੱਤੇ ਸੰਧੂ ਸਾਹਿਬ ਧੁੰਨ ਤੇ ਵੀ ਡੱਬ ਆ ਗਿਆ, ਬਿੱਲੀ ਮਣਕੀ ਅੱਖ ਆ ਗਈ, ਉੱਤੇ ਫੁੱਲੀ ਆ ਗਈ ਸੰਧੂ ਸਾਹਿਬ ਸਿਰ ਤੇ।
ਹਾਂ ਬਿਲਕੁਲ ਜੀ ਬਿਲਕੁਲ। ਲਓ ਜੀ ਕਰੋ ਚੈੱਕ। ਬਾਕੀ ਸੋਹਣੀ ਕੱਟੀ ਆ, ਪਹਿਲਾਂ ਵੀ ਜ਼ਿਕਰ ਕਰ ਦਿੱਤਾ ਵੀ ਚਲੋ ਦੂਜੇ ਤੀਜੇ ਸੂਏ ਕਰਮ ਵਾਲੀ ਜਾਂਦੀ ਜਾਂਦੀ ਚੰਗਾ ਵਜਨ ਵਜਨ ਕਰ ਜੂਗੀ ਤੇ ਹਾਈਟ ਕੱਦ ਵੀ ਕਰੂ।
ਸੰਧੂ ਸਾਹਿਬ 1.5 ਲੱਖ ਦੀ ਝੋਟੀ ਬਣੂਗੀ ਦੂਜੇ ਸੂਏ ਨੂੰ,
ਹਾਂ ਚਲੋ ਫਿਰ ਵੀ ਕਿਸੇ ਭਰਾ ਨੇ ਚੰਗੀ ਸਾਂਭੀ ਵੀ ਟਿਕਾਣੇ ਤੇ ਲਿਆ ਕੇ ਸੂਪੀ ਆ, ਮਤਲਬ ਬੜੇ ਸਹੀ ਟਾਈਮ ਤੇ।
ਬਹੁਤ ਜ਼ਿਆਦਾ ਸੰਧੂ ਸਾਹਿਬ ਚੰਗੀ ਕੱਟੀ ਆ।
ਹਾਂ
ਚਲੋ ਸਾਂਭ ਦਾ ਮੁੱਲ ਹੀ ਆ ਸੰਧੂ ਸਾਹਿਬ, ਨਹੀਂ ਨਾ ਚੌਗੀਆਂ ਛਿੱਗੀਆਂ ਜਵਾਨ ਹੋ ਜਾਂਦੀਆਂ ਤੇ ਫਿਰ ਜਾ ਕੇ ਕਈ ਉਹ ਵੀ ਨਹੀਂ ਸਾਡੇ ਵਰਗਿਆਂ ਦੀਆਂ ਸੂੰਦੀਆਂ।
ਆਹ
ਭਾਵੇਂ ਹੈਗੀਆਂ ਜੇ, ਇੱਧਰ ਕੈਮਰਾ ਮਾਰ ਕੇ ਵਿਖਾ ਦੋ ਨਹੀਂ ਤਾਂ।
ਅੱਛਾ ਠੀਕ ਆ।
ਬਾਕੀ ਨਿੱਕੀ ਨਿੱਕੀ ਸਿੰਗੀ ਲੱਗੀ ਆ, ਕੋਈ ਕਮੀ ਨਹੀਂ, ਕੋਈ ਪੇਸ਼ ਨਹੀਂ, ਝੋਟੀ ਬਹੁਤ ਜ਼ਿਆਦਾ ਚੰਗੀ ਸੰਧੂ ਸਾਹਿਬ, ਬਹੁਤ ਜ਼ਿਆਦਾ ਹੀ
ਹਾਂ ਫੈਸ਼ਨ ਫੂਸ਼ਨ ਚੰਗਾ ਹੈ। ਆ ਲੈ ਵੀ ਐਨ ਕੁੰਡੀ ਚੂਰ ਬਿਲਕੁਲ ਹੈ।
ਕਲੇਪੀ ਲੱਗੇ ਸੰਧੂ ਸਾਹਿਬ ਕੇ।
ਹਾਂ ਸੰਦੀਪ ਆਂਦਾ ਵੀ ਰੁਪਈਆ ਨਹੀਂ ਨਿਕਲਦਾ ਵਿੱਚੋਂ, ਪਰ ਰੁਪਈਏ ਮੈਨੂੰ ਲੱਗਦਾ ਕਈ ਲੱਗ ਜਾਣੇ ਹੁਣ।
ਹਾਂਜੀ, ਚੱਲ ਕੋਈ ਨਹੀਂ, ਉੱਤੇ ਲੱਗਣਗੇ ਝੋਟੀ ਦੇ, ਵਿੱਚੋਂ ਨਹੀਂ ਨਿਕਲਦਾ।
ਆਹੋ ਆਹੋ ਠੀਕ ਆ ਠੀਕ ਆ। ਆਹ ਵੇਖੋ ਹੈ।
ਬਹੁਤ ਜ਼ਿਆਦਾ ਸਾਫ ਸੁਥਰੀ ਹੈ ਜੀ,
ਲਓ ਵੀ ਇਹ ਲੇਵਾ ਡਿਜ਼ਾਈਨ ਆ, ਬਾਕੀ ਕੱਟੀ ਸਾਰੀ ਚੰਗੀ ਆ। ਚਲੋ ਕੋਈ ਭਰਾ ਮੇਰਾ ਸ਼ੌਕੀਨ ਹੱਥ ਪਾਵੇ, ਸ਼ੌਕੀਨ ਕੱਟੀ ਆ ਤੇ ਚਲੋ ਕੋਈ ਸ਼ੌਕੀ ਭਰਾ ਲੈ ਜੇ, ਗਾਂ ਵਾਧਾ ਕਰੂਗੀ, ਠੀਕ ਆ ਜੀ।
ਸੁਥਰੀ ਹੈ। ਹਾਂਜੀ
ਨਵੀਂ ਕੱਟੀ ਆ ਤੇ ਡਿਜ਼ਾਈਨ ਤੁਹਾਨੂੰ ਆਪਾਂ ਪਹਿਲਾਂ ਤਾਂ ਦੱਸ ਦਿੱਤਾ ਵੀ ਸਾਰੇ ਪਾਸੇ।
ਹਾਂਜੀ ਹਾਂਜੀ, ਸਫਾਈ ਬੜੀ ਆ ਬਾਕੀ ਲੇਵੇ ਦੀ ਸੰਧੂ ਸਾਹਿਬ।
ਆਹ ਵੇਖੋ ਐ ਪੱਥਰ ਵਰਗਾ ਲੇਵਾ ਕਰਮਾਂ ਵਾਲੀ ਦਾ, ਪੂਰਾ ਨਿੱਗਰ।
ਹਾਂਜੀ ਹਾਂਜੀ, ਚੰਗਾ ਦੁੱਧ ਕੱਢ ਦੋਗੇ ਪਹਿਲੇ ਸੂਏ।
ਤੇ ਇਹਦਾ ਮੁੱਲ ਸੰਦੀਪ ਕੀ ਕਰਤਾ ਅੱਜ ਫਿਰ?
ਸੰਧੂ ਸਾਹਿਬ ਇਹਦਾ ਮੁੱਲ ਕਰਦੇ ਆਪਾਂ 1,15,000 ਰੁਪਈਆ, 1.10 ਦੀ ਜਸ ਨੂੰ ਦੇ ਦਈਏ ਜਿਹੜੀ ਦੇਣੀ ਆ ਜਸ ਨੂੰ ਜੀ।
ਅੱਛਾ ਜੀ, 1.10 ਦੀ। ਯੈਸ ਨੋ ਜੀ, ਮਾਰਨੀ ਛਾਲ ਮਾਰ ਕੇ ਮਾਰ ਦਈਏ ਥੋੜੀ ਬਸ।
5000 ਡਾ ਦੇ, 1.5 ਦੀ ਦਵਾਂਗੇ ਸੰਧੂ ਸਾਹਿਬ ਜਸ, ਪੂਰੇ 1.5 ਦੀ ਝੋਟੀ ਦਵਾਂਗੇ।
ਲਓ ਜੀ 1.5 ਦੀ, 1.5 ਦੀ ਇਹ ਫਾਈਨਲ ਕੱਟੀ ਮਿਲ ਜੂਗੀ ਬਿਲਕੁਲ।
ਦੋਂਦੀ ਝੋਟੀ ਜੇ।
ਸੋ ਦੰਦੀ ਆਪਾਂ ਕਨਫਰਮ ਕਰਾਤਾ ਭਰਾਵਾਂ ਨੂੰ, ਕਈ ਵਾਰ ਨਹੀਂ ਵੀਰਾਂ ਨੂੰ ਕੋਈ ਪਤਾ ਲੱਗਦਾ, ਠੀਕ ਆ ਜੀ।
ਹਾਂਜੀ,
ਸੋ ਇਹ ਨਾ ਵੀ ਕੋਈ ਵੀਰ ਆਖੇ ਵੀ ਪੱਕੀ ਆ ਜਾਂ ਪੁੱਜੀ ਆ ਉਮਰ, ਠੀਕ ਆ ਜੀ, ਉਹ ਗੱਲਬਾਤ ਨਹੀਂ ਗੀ ਵੀ ਕੋਈ ਚੌਕੀ ਛਿੱਕੀ ਇਹ ਨਹੀਂ ਹੈਗੀ ਕਿ ਬਿਲਕੁਲ ਦੋਂਦੀ ਕੱਟੀ ਆ।
ਫੇਰ ਵੀ ਸੰਧੂ ਸਾਹਿਬ ਦੋਂਦੀ ਦਾ ਹੀ ਕੱਦ ਵੇਖੋ ਕਿੱਥੇ ਆਉਂਦੀ ਝੋਟੀ ਗਾਂ ਕਜੇ ਬੰਨਾ ਕਰਮਾਂ ਵਾਲੀ ਨੇ।
ਹਾਂ, ਨਹੀਂ ਨਹੀਂ, ਪੂਰਾ ਜਵਾਨ ਹੋ ਜੂ।
ਹਾਂਜੀ।
ਕਰੂਗੀ ਛਾਤੀ ਨੂੰ ਬਿਲਕੁਲ ਮੋਢਿਆਂ ਨੂੰ ਟੱਚ ਕੇ।
ਹਾਂਜੀ। ਹਾਂਜੀ ਹਾਂਜੀ।
ਲਓ ਵੀ ਇਹ ਦੋਸਤੋ ਕੱਟੀ ਆ 1,05,000 ਦੀ ਅੱਜ ਆਪਣੇ ਭਰਾਵਾਂ ਨੂੰ ਮਿਲੂਗੀ।
ਠੰਡੀ ਸੁਥਰੀ ਝੋਟੀ ਹੈ, ਜੈਸ ਨੂੰ ਹੀ ਦੇ ਦਾਂਗੇ ਜੀ।
ਹਾਂ,
ਹਾਂਜੀ।
ਠੀਕ ਆ ਜੀ।
ਇਹ ਗਾੜੀ ਵਹਿੜ ਆ ਗਈ ਜਰਸੀ ਸੰਧੂ ਸਾਹਿਬ, ਜਰਸੀ ਕ੍ਰਾਸ ਵੱਛੀ ਆ ਗਈ,
ਲਓ ਜੀ ਅੱਗੇ। ਬਾਕੀ ਪੂਰੀ ਹੈ ਪੂਰੇ ਵਜਨ ਲੋਡ ਵਾਲੀ ਇਹ ਵੀ ਹਨਾ।
ਬਹੁਤ ਵੱਡੀ ਵੱਛੀ ਆ ਸੰਧੂ ਸਾਹਿਬ, ਪੂਰੀ ਅੱਖ ਉੱਖ ਵੀ ਜਰਸੀ ਵਾਲੀ ਆ। ਬਾਕੀ ਠੰਡੀ ਧੀਰੀ ਵੇਖੋ ਕਿੰਨੀ ਜ਼ਿਆਦੀ ਆ, ਦੇਣ ਅਜੇ 10 ਲੈਂਦੀ ਆ ਸੰਧੂ ਸਾਹਿਬ।
ਆਹ ਦੇਖੋ ਜੀ, ਲੈ ਵੀ ਥਣ ਵੀ
ਪਹਿਲੇ ਸੂਏ ਦਾ ਰਿਕਾਰਡ ਸੰਧੂ ਸਾਹਿਬ ਜੀ ਇਹਦਾ 18 ਕਿਲੋ ਦਾ ਰਿਹਾ ਵਾ, ਮੈਂ ਐਵੇਂ ਤੁਹਾਨੂੰ 22 ਕਿਲੋ ਕਹਿ ਦਾਂ।
ਪਹਿਲਣ ਆਹ
ਬਾਕੀ ਠੰਡੀ ਧੀਰੀ ਆ ਵੇਖੋ, ਅਜੇ ਸ਼ਹਿਦ ਹੀ ਆਉਂਦਾ, ਜਿੰਨਾ ਸੱਲੇਵਾ ਸਾਰਾ ਇਹਨੇ ਕਰਮਾਂ ਵਾਲੀ ਨੇ ਭਰਨਾ।
ਬਿਲਕੁਲ ਠੀਕ ਹੈ ਜੀ।
ਚਲੋ ਅੱਜ ਆਪਾਂ ਭਾਣਾ ਦੇ ਦਾਂਗੇ ਤੇ ਮੁੜ ਕੇ ਜੇ ਸੂਈ ਸਵਾਈ ਵੇਚੀ ਤੇ ਫਿਰ ਤੇ ਆਪਣੀਆਂ ਆਪਦੀ ਮਰਜ਼ੀ ਨਾਲ ਵੇਚਣੀ, ਕਿਉਂਕਿ ਫਿਰ ਸਾਹਮਣੇ ਪੈਣੀ ਆਪਾਂ ਨੂੰ ਇਹਨਾਂ।
ਆ ਚਲੋ ਫਿਰ ਤਾਂ 4 ਦਿਨ ਸਾਂਭ ਦਾ ਲੈਣਾ ਲੈਣਾ ਮੁੱਲ।
ਹਾਂਜੀ ਹਾਂਜੀ ਹਾਂਜੀ। ਤੇ ਬਾਕੀ ਵੱਡੀ ਵਹਿੜ ਆ, ਕੋਈ ਛੋਟੀ ਨਹੀਂ ਕਿ ਵੱਛੀ ਵੇਖੋ ਕਿੰਨੀ ਲੰਮੀ ਲੰਮੀ।
ਲਓ ਵੀ ਇਹ ਦੂਜਾ ਸੂਬਾ, ਠੀਕ ਆ ਜੀ, ਦੂਜਾ ਸੂਬਾ ਵੈੜ ਆ। ਬਾਕੀ ਬੂਥੀ ਪਾਤੀ ਤੁਹਾਨੂੰ ਵਿਖਾ ਦਿੰਦੇ ਆ।
ਹਾਂਜੀ,
ਜਰਸੀ ਆ ਗਈ ਆ, ਕੋਈ ਵੀ ਪੰਜਾਬ ਵਾਲੀ ਜਰਸੀ ਮੰਨੇ, ਨਿੱਕੀ ਛੋਟੀ ਜੀ ਨਹੀਂ ਗੀ, ਪੂਰੇ ਵਜਨ ਲੋਡ ਵਾਲੀ ਤੇ ਵੱਡੀ ਆ।
ਪੰਜਾਬ ਵਾਲੀ ਜਰਸੀ ਹੈ ਸੰਧੂ ਸਾਹਿਬ, ਪੰਜਾਬ ਵਾਲੀ ਜਰਸੀ ਆ ਗਈ,
ਚਲੋ ਕੋਈ ਭਰਾ ਦੂਰੋਂ ਲਾਗਿਓਂ ਆ ਜੇ, ਠੀਕ ਆ ਜੀ, ਇੱਥੇ ਆਣ ਕੇ ਇਹ ਨਹੀਂ ਹੋਊਗਾ ਵੀ ਕੋਈ ਮਤਲਬ ਛੋਟੀ ਵੈੜ ਮਿਲੂ।
ਹਿਮਾਚਲ ਵਾਲੀ ਨਹੀਂ ਹੋਊਗੀ ਸੰਧੂ ਸਾਹਿਬ, ਪੰਜਾਬ ਵਾਲੀ ਜਰਸੀ ਹੋਊਗੀ।
ਹਾਂ
ਦਿਨ 10 ਲੈਂਦੀ ਹੈ, ਸ਼ਹਿਦ ਆਉਂਦਿਆ ਵਾ, ਪਿੱਛੇ ਭਾਰ ਦੀ ਫੁੱਲ ਗਰੰਟੀ ਜੇ ਆਪਣੀ ਸੰਧੂ ਸਾਹਿਬ।
ਹਾਂ
ਹਾਂਜੀ,
ਲੈ ਵੀ ਬਾਕੀ ਪਲੀ ਪੁਲੀ ਵਾਲੇ ਪਾਸੇ ਤੋਂ ਨਾਰਮਲੀ ਚਲੋ ਵੇਖ ਕੇ ਪਤਾ ਲੱਗ ਹੀ ਜਾਣਾ ਤੁਹਾਨੂੰ, ਠੀਕ ਆ ਜੀ।
ਮੈਂ ਨਾ ਸੰਧੂ ਸਾਹਿਬ ਕਮੀ ਪੇਸ਼ੀ ਕੋਈ ਨਹੀਂ ਵੈੜ ਚ,
ਗੋਲਾ ਗਾਲਾ ਚੈੱਕ ਕਰੋ ਮੇਰਾ ਵੀਰ, ਤਾਂ ਥੱਲਿਓਂ ਖੋਲਣਾ ਬੜਾ, ਬਾਕੀ ਥੱਲਿਓਂ ਲੇਵੇ ਲੂਵੇ ਦਾ ਝੋਲਾ ਝਾਲਾ, ਬਾਕੀ ਪ੍ਰੋਪਰ ਤੁਸੀਂ ਇੱਕ ਵਾਰੀ ਨਿਗਾਹ ਮਾਰੋ।
ਪਾਂਡੇ ਪਾ ਦੋਗੇ ਵੱਛੀ ਸੰਧੂ ਸਾਹਿਬ।
ਪਾਊ ਪੰਡਾ ਹੀ ਪਾਊ ਕਰਮ ਵਾਲੀ, ਹਜੇ ਹਫਤਾ 8 ਦਿਨ ਨਹੀਂ ਸੁੰਦੀ ਹਨਾ।
ਹਾਂਜੀ, ਅਜੇ 8 ਦਿਨ ਨਹੀਂ ਸੁੰਦੀ। ਬਾਕੀ ਫੇਸ ਕੁਆਲਿਟੀ ਵੇਖੋ ਕਿੱਡੀ ਜ਼ਿਆਦੀ ਚੰਗੀ ਵੈੜ ਦੀ।
ਆਹ ਚੈੱਕ ਕਰੋ। ਹਾਂ ਲੈ ਵੀ ਠੀਕ ਆ ਜੀ। ਸੋ ਬਹੁਤਾ ਸੋਹਣਾ ਵਜਨ ਵਜੂਦਾ ਕਰਮ ਵਾਲੀ ਨੂੰ, ਤੇ ਜਿਵੇਂ ਜਿਵੇਂ ਦੋਸਤੋ ਕਿ 5-7 ਦਿਨਾਂ ਤੱਕ ਗਈ ਕਰਮ ਵਾਲੀ ਥੱਲਿਓਂ ਚੰਗੀ ਸੋਹਣੀ ਬਣੂਗੀ, ਚਾਰੇ ਤਾਣਾ, ਕਿਸੇ ਰਕਮ ਦੀ ਕੋਈ ਬੱਚੀ ਬੁੱਚੀ ਜਾਂ ਫੋਟ ਛਾਂਗ ਨਹੀਂ ਹੈਗੀ। ਤੇ ਤਿੱਪੜ ਵੀ ਅਜੇ ਮੈਨੂੰ ਲੱਗਦਾ ਸੰਦੀਪ ਗੂੰਦ ਹੀ ਆਉਂਦੀ ਹੈ।
ਗੂੰਦ ਗੂੰਦ ਸੰਧੂ ਸਾਹਿਬ ਚਵਾਂ ਥਣਾਂ ਚੋਂ ਗੂੰਦ ਆਉਂਦੀ ਹੈ ਜੀ।
ਹਾਂ ਲਿਓ ਜੀ ਲਿਓ, ਬਸ ਠੀਕ ਆ ਜੀ।
ਬੰਦ ਹੈ ਵੀਰ ਜੀ।
ਲੈ ਵੀ ਠੀਕ ਆ ਜੀ। ਸੋ ਕਾਫੀ ਸੋਹਣੀ ਆ ਦੋਸਤੋ, ਬਾਕੀ ਦੁੱਧ ਵੀ ਚੰਗਾ ਚਵਾ ਜਾਊਗੀ। 17 ਕੁ ਲੀਟਰ ਜਿਹੜਾ ਪਹਿਲੇ ਸੂਏ ਪਲੂਣ ਦੱਸਿਆ ਤੁਹਾਨੂੰ।
17-18 ਕਿਲੋ ਪਲੂਨ ਨੇ ਚਵਾਇਆ ਸੰਧੂ ਸਾਹਿਬ, 20 ਕਿਲੋ ਦੁੱਧ ਚਵਾ ਜੂਗੀ ਵੈੜ।
ਹਾਂ
ਚਲੋ ਦੁੱਧ ਤੇ ਗਾੜੀ ਸੰਧੂ ਸਾਹਿਬ ਚੰਗੀ ਕੋਈ ਸਾਂਭ ਕਰ ਜਿੰਨਾ ਮਰਜ਼ੀ ਚੋਲੇ।
ਬਸ ਬਸ,
ਹਾਂਜੀ,
ਪਰ ਜਿੱਥੋਂ ਚਲੋ ਆਈ ਆ ਪਿੱਛੇ ਵੀ ਚਲੋ ਕਿਸੇ ਭਰਾ ਨੇ ਚਲੋ ਚੰਗੀ ਸਾਂਭੀ ਸੁੰਭੀ ਆ।
ਚੰਗੀ ਸਾਂਭੀ ਹੈ ਸੰਧੂ ਸਾਹਿਬ।
ਹਾਂ
ਮਾਲ ਆਪਾਂ ਚੰਗਾ ਹੀ ਲੈਣਾ, ਚਲੋ ਚੰਗਾ ਹੀ ਵੇਚਦੇ ਆ, ਭਾਵੇਂ 2 ਦਿਨ ਨਾ ਲੱਭੇ, ਮੁੱਲ ਨਾਲ ਲਈਦਾ ਤੁਹਾਨੂੰ ਦੱਸਾਂ, ਮੁੱਲ ਨਾਲ ਹੀ ਵੇਚਣਾ ਪੈਂਦਾ।
ਹਾਂ ਬਸ ਜੀ। ਲਓ ਵੀ ਸੋ ਚੰਗਾ ਜਾਨਵਰ ਆ ਦੋਸਤੋ, ਪੈਸੇ ਜ਼ਰੂਰ ਲੱਗਦੇ ਆ, ਕਿਉਂਕਿ ਹਰੇਕ ਭਰਾ ਨੂੰ ਹੁੰਦਾ ਵੀ ਚੰਗਾ ਪਸ਼ੂ ਖਰੀਦੀਏ ਤੇ ਪੈਸੇ ਜ਼ਰੂਰ ਲੱਗਦੇ ਆ।
ਹਾਂਜੀ, ਬਾਕੀ ਕੱਲਾ ਕੱਲਾ ਥਾਣਾ ਆਹ ਵੇਖੋ, ਠੰਡੀ ਧੀਰੀ ਕਿੰਨੀ ਹੈ, ਭਾਵੇਂ ਇਸ ਤਰ੍ਹਾਂ ਥੱਲੇ ਬੈਠੇ ਰਹੋ।
ਸਫਾਈਆਂ ਸਫੂਈਆਂ ਬਹੁਤੀਆਂ ਨੇ। ਹਾਂ ਲੈ ਵੀ।
ਚਵਾਂ ਥਣਾਂ ਦੇ ਸੋਨੇ ਵਰਗੀ ਹੈ ਸੰਧੂ ਸਾਹਿਬ।
ਠੀਕ ਆ।
ਮਖਿਆਲ ਹੀ ਆਉਂਦਿਆ ਜੀ।
ਤੇ ਇਹਦਾ ਸੰਦੀਪ ਕੀ ਮੁੱਲ ਅੱਜ ਰਹੂਗਾ?
ਮੁੱਲ ਸੰਧੂ ਸਾਹਿਬ ਉਤਰਾ ਕਰਦੇ ਦਾ 75,000 ਰੁਪਿਆ, 70,000 ਦੀ ਵੱਛੀ ਦੇ ਦਈਏ।
ਬਈ ਯੈਸ ਨੋ ਵਾਲੇ ਕੰਮ।
ਇੱਕੋ ਗੱਲ ਹੀ ਕਰ ਦਈਏ।
ਇੱਕ ਹੀ ਯੈਸ ਨੋ।
65,000 ਦੀ ਜੱਸ ਨੂੰ।
ਜਾਣ ਦੀ ਉਹ।
65,000 ਦੀ ਜਾਂਦੀ ਹੈ।
ਲਓ ਜੀ, 65,000 ਦੀ।
ਬਾਕੀ ਬਾਕੀ ਵੱਛੀ ਤੁਸੀਂ ਆਪ ਦੱਸ ਦਿਓ 70,000 ਦੀ 72 ਦੀ ਹੈਗੀ ਕਿ ਨਹੀਂ ਹੈਗੀ, ਪਰ 65,000 ਦੀ ਦੇ ਦਾਂਗੇ।
ਬਿਲਕੁਲ ਬਿਲਕੁਲ।
ਚਲੋ ਅਗਲਾ ਵੀਰ ਭਰਾ ਵੀ 4 ਦਿਨ ਸਾਂਭ ਲੂਗਾ।
ਲਓ ਵੀ ਜਿੱਡੀ ਕ ਪਾਲੀ ਪਲੋਸੀ ਹੈ ਕਰਮ ਵਾਲੀ, ਬਾਕੀ ਜਿੱਡਾ ਕ ਕੱਦ ਕਾਠ ਆ, ਬਾਕੀ ਜਿੰਨੇ ਕ ਦੁੱਧ ਬਾਦ ਵਾਲੀ ਆਪਾਂ ਨੂੰ ਜਾਪਦੀ ਹੈ ਵੀ ਇੰਨਾ ਕੁ ਦੁੱਧ ਕੱਢੂਗੀ, ਉਸ ਅਕੋਰਡਿੰਗ ਜਿਹੜੀ ਬਿਲਕੁਲ ਜਾਇਜ਼ ਆ, ਸਿਰਫ 65,000 ਦੀ, ਠੀਕ ਆ ਜੀ।
ਹਾਂਜੀ, 65,000 ਦਾ ਦੇ ਲੈ ਸੰਧੂ ਸਾਹਿਬ। ਵੱਛੀ 75 ਦੀ ਪਰ 65 ਦੀ ਦੇ ਦਾਂਗੇ।
ਆਹ ਵੇਖੋ, ਬਾਕੀ ਨਾੜ ਨੂੜ ਮਿਲਕ ਨਾਲ ਕਰੋ ਚੈੱਕ, ਬਿਲਕੁਲ ਮੋਟੇ ਰੱਸੇ ਵਰਗੀ ਆ ਦੋਵੇਂ ਪਾਸੇ।
ਹਾਂਜੀ, ਦੋਵੇਂ ਬੰਨੇ ਆ ਵੇਖੋ, ਆ ਮਿਲਕ ਵੇਨ ਕਿੱਡੀ ਕਿੱਡੀ ਮੋਟੀ ਇਧਰੋਂ ਵੀ ਉਧਰੋਂ ਵੀ ਚੈੱਕ ਕਰਾ ਦਿਓ ਜਰਾ।
ਹਾਂ, ਬਿਲਕੁਲ ਬਿਲਕੁਲ। ਸੋ ਉਨੀ ਚੰਗੀ ਉਮੀਦ ਆਪਾਂ ਕਰ ਸਕਦੇ ਵੀ ਦੁੱਧ ਚੰਗਾ ਦਊਗੀ, ਠੀਕ ਆ।
ਚੰਗਾ ਦੁੱਧ ਚਵਾਊਗੀ ਸੰਧੂ ਸਾਹਿਬ, ਢੇਲ ਢਾਲ ਬੜੀ ਵੱਛੀ ਦੇ।
ਵੇਖੋ,
ਬਾਕੀ ਇਧਰੋਂ ਵੇਖਿਆ ਜੇ ਮਿਲਕ ਵੇਨ ਬਹੁਤ ਜ਼ਿਆਦਾ ਮੋਟੀ ਲੱਗੀ ਇਹਨੂੰ ਕਰਮਾਂ ਵਾਲੀ।
ਲਓ ਜੀ, ਠੀਕ ਆ, ਠੀਕ ਆ,
ਆਹ ਵੇਖੋ, ਚਲੋ ਦੁੱਧ ਐਰਕੀ 20 ਕਿਲੋ ਚਵਾ ਦੂਗੀ, ਮਹਾਰਾਜ ਸੁੱਖ ਰੱਖੇ ਗੁਰੂ ਰਾਮਦਾਸ।
ਚੁਬਾ ਦੂਗੀ, ਠੀਕ ਆ।
ਹਾਂਜੀ ਹਾਂਜੀ,
ਸੋ ਇਹ ਅੱਜ ਸੰਦੀਪ ਤਿੰਨ ਹੀ ਜਾਨਵਰ ਨੇ ਆਪਣੇ ਕੋਲ ਵੀਰੇ।
ਤਿੰਨੇ ਜਾਨਵਰ ਆ ਸੰਧੂ ਸਾਹਿਬ ਆਪਣੇ ਕੋਲ।
ਲਓ ਜੀ, ਤਿੰਨੇ ਐਨੀਮਲ, ਤਿੰਨੇ ਪਸ਼ੂ ਦਿਖਾ ਦਿੱਤੇ ਤੁਹਾਨੂੰ।
ਹਾਂਜੀ,
ਸੋ ਮੇਰਾ ਵੀਰ ਕਰੋ ਕਾਲ, ਕਰੋ ਕੰਟੈਕਟ।
ਝੋਟੀਆਂ ਨੀਲੀ ਰਾਵੀ ਚ ਆ ਗਈਆਂ, ਵੈਰ ਜਰਸੀ ਚ ਆ ਗਈ।
ਹਾਂ ਹਾਂ, ਸੋ ਮੱਝ ਇਹ ਵੀ ਚੰਗੀ ਆ ਕਰਮ ਵਾਲੀ, ਠੀਕ ਆ ਜੀ।
ਬਹੁਤ ਜ਼ਿਆਦਾ ਖਰੀ ਆ ਕਿ ਜਿਹਨੂੰ ਕਹਿ ਦੇਣਾ ਸੰਧੂ ਸਾਹਿਬ।
ਹਾਂ, ਲਓ ਜੀ।
ਅਜੇ ਝੋਟੀ 4-5 ਦਿਨ ਨਹੀਂ ਸੂੰਦੀ, ਤੇ ਜੇ ਨੀਲੀ ਦੀ ਕੱਟੀ ਕੁੱਟੀ ਦੇਤੀ ਤੇ ਇੱਕ ਦੀਆਂ ਦੋ ਹੋ ਜਾਣੀਆਂ ਜੀ।
ਹਾਂ, ਬਸ ਬਸ।
ਹਾਂਜੀ,
ਤੇ ਦੁੱਧ ਵਾਲੇ ਪਸ਼ੂ ਸੰਦੀਪ ਬਣ ਬੁਣ ਕੇ ਸੂੰਦੇ ਫਿਰਨੇ ਅਸਲ ਦੇ ਵਿੱਚ, ਜਿਹਨੇ ਕੋਈ ਦੁੱਧ ਨਹੀਂ ਉਹਨਾਂ ਕੱਢਣਾ ਤੇ ਉਹਨੇ ਪਤਾ ਨਹੀਂ ਕਿੱਥੇ ਕੁ ਸੂ ਪੈਣਾ ਹੈ।
ਫੇਰ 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 ਹਾਂਜੀ, ਕਿੱਥੇ ਸੁਪਨਾ ਵਜਨ ਵੱਟਾ ਵੀ ਵੇਖੋ ਕਿੱਡਾ ਵੱਡਾ ਝੋਟੀ ਦਾ।
ਵਜਨ ਵਟਾ ਬੜਾ, ਬਾਕੀ ਨਿਸ਼ਾਨੀਆਂ ਨਿਸ਼ੂਨੀਆਂ ਕਰਮ ਵਾਲੀ ਨੂੰ ਬਹੁਤ ਸਨੱਪ ਸਨੂਪ ਬੜਾ।
ਹਾਂਜੀ, ਸਾਰੀਆਂ ਹੀ ਸਾਰਾ ਸੁਣਾਪ ਪੂਰਾ ਵਾ, ਬਾਕੀ ਸਾਰੀਆਂ ਨਿਸ਼ਾਨੀਆਂ ਪੂਰੀਆਂ।
ਤੇ ਕਰੋ ਸੰਪਰਕ, ਠੀਕ ਆ ਜੀ। ਨੰਬਰ ਆਪਾਂ ਸਕਰੀਨ ਦੇ ਉੱਪਰ ਚਲਾ ਦਿੱਤੇ ਆ। ਬਾਕੀ ਨਵੇਂ ਪਸ਼ੂਆਂ ਦੀ ਵੀ ਪੁੱਛਗਿੱਛ ਕਰਦੇ ਰਿਹਾ ਕਰੋ, ਐਨੀਮਲ ਰੋਜ਼ ਹੀ ਆਉਂਦੇ ਆ ਨਵੇਂ।
ਹਾਂਜੀ ਹਾਂਜੀ,
ਲੈ ਵੀ ਸੰਦੀਪ, ਇੱਕ ਨੰਬਰ ਵੀ ਕਰ ਸਾਂਝੇ ਵੀਰ।
ਸੰਧੂ ਸਾਹਿਬ ਨੰਬਰ 1 ਹੈਗਾ ਜੀ 84370 ਜੀ 38939 ਜੀ, ਇੱਕ ਹੈਗਾ ਜੀ 98146 ਜੀ 38939 ਜੀ।
ਠੀਕ ਹੈ ਭਰਾ, ਸਤਿ ਸ੍ਰੀ ਅਕਾਲ ਵੀਰ।
ਸਤਿ ਸ਼੍ਰੀ ਅਕਾਲ ਵੀਰ ਜੀ।
ਸੋ ਦੋਸਤੋ, ਇਹ ਸੀ ਅੱਜ ਨਗ ਵੀਰ ਸੰਦੀਪ ਸਿੰਘ ਉਹਨਾਂ ਦੇ ਕੋਲ ਭੁੱਲਰ ਡੇਅਰੀ ਫਾਰਮ ਤੇ ਵਿਜ਼ਿਟ ਸੀਗੀ। ਧੰਨਵਾਦ ਸਾਰੇ ਭਰਾਵਾਂ ਦਾ ਪੂਰੀ ਵੀਡੀਓ ਦੇਖਣ ਦੇ ਲਈ। ਬਾਕੀ ਦੱਬ ਕੇ ਸ਼ੇਅਰ ਕਰ ਦਿਓ, ਹੋਰ ਵੀ ਫਾਰਮਰ ਵੀਰਾਂ ਤੱਕ ਜਿਹੜੀ ਕਵਰੇਜ ਪਹੁੰਚ ਸਕੇ। ਮਿਲਦੇ ਹਾਂ ਇੱਕ ਨਵੀਂ ਅਪਡੇਟ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ।